ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਨਵਾਂ ਨਰੋਆ ਧਰਮ ਹੈ, ਜਿਹਦੇ ਮੁੱਢਲੇ ਸਿਧਾਂਤ ਸਰਬੱਤ ਦੇ ਭਲੇ ਦੇ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ। ਤੇ ਜਿਹੜੇ ਗੁਰੂ ਕਾ ਸਿੱਖ ਅਰਦਾਸ ਵੀ ਕਰਦਾ, ਉਸ ਲਈ ਇੱਕ ਵਾਰੀ ਅਰਦਾਸ ਕਰੇ, ਦੋ ਵਾਰੀ ਕਰੇ, ਚਾਰ ਵਾਰੀ, ਤੇ ਇਹਦਾ ਅਰਦਾਸ ਦੀ ਸਮਾਪਤੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਨਾਲ ਸਮਾਪਤੀ ਹੁੰਦੀ ਆ। ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਜੇ ਲੰਮੇ ਸਮੇਂ ਤੋਂ ਕੋਈ ਬੇਅਦਬੀਆਂ ਦੇ ਕੇਸ ਬਣਦੇ ਆ, ਉਹ ਵੀ ਗੁਰੂ ਘਰਾਂ ਨਾਲ ਸੰਬੰਧਿਤ, ਚਾਹੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀਆਂ ਬੇਅਦਬੀਆਂ, ਪਰ ਰਾਜਸਥਾਨ ਵਿੱਚ ਪਿਛਲੇ ਦਿਨੀਂ goluwala gurdwara ਮਹਿਤਾਬਗੜ੍ਹ, ਉੱਥੇ ਸਾਡੀ ਇੱਕ ਬੀਬੀ ਆ, ਬੀਬੀ ਹਰਮੀਤ ਕੌਰ, ਜਿਹੜੀ ਉਹ ਗੁਰੂ ਘਰ ਦੀ ਸੇਵਾ ਵੀ ਕਰਦੀ ਆ ਤੇ ਉਹਦਾ ਆਪਣਾ ਉੱਥੇ ਰੈਣ ਬਸੇਰਾ ਵੀ ਆ। ਤੇ ਪਿਛਲੇ 3/10 ਨੂੰ ਉੱਥੋਂ ਦਾ ਐਮਐਲਏ, ਜਿਹੜਾ ਆਪਣੇ ਆਪ ਨੂੰ ਸਮਝਦਾ ਵੀ ਮੈਂ ਚੁਣਿਆ ਹੋਇਆ ਨਹੀਂ ਪਰ ਮੈਂ ਸ਼ਾਸਕ ਹਾਂ ਵੱਡਾ, ਉਹ 3/10 ਨੂੰ ਰਾਤ ਨੂੰ ਤੜਕੇ ਅੰਦਰ ਬੰਦੇ ਦਾਖਲ ਹੋ ਜਾਂਦੇ ਨਿਹੰਗ ਬਾਣਿਆਂ ਦੇ ਵਿੱਚ ਤੇ ਲਗਭਗ 9 ਬੰਦਿਆਂ ਨੂੰ ਫੱਟੜ ਕੀਤਾ, ਜਿਹਦੇ ਵਿੱਚ ਬੱਚੇ ਵੀ ਆ। ਤੇ ਹੁਣ ਇੱਕ ਨਵਾਂ ਕਾਰਜ ਕੀਤਾ, ਉਹ ਬੱਚਿਆਂ ਦੀ ਸਾਰ ਤਾਂ ਕੀ ਲੈਣੀ ਸੀ, ਇੱਕ ਦੋ ਜਿਹੜੇ ਸੀਗੇ ਉਹਦੇ ਨਾਲ ਕੰਸਰਨ ਮੁਲਜ਼ਮ ਫੜ ਲਿਆ, ਬਾਕੀ ਹਾਲੇ ਸਾਰੇ ਦੇ ਸਾਰੇ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤੇ। ਪਰ ਹੁਣ ਇੱਕ ਨਵਾਂ ਕਾਰਜ ਕਰਤਾ ਕਿ ਉੱਥੇ ਰਿਸੀਵਰ ਨਿਯੁਕਤ ਕਰ ਦਿੱਤਾ। ਮੈਂ ਕਹਿਣਾ ਚਾਹੁੰਦਾ ਰਾਜਸਥਾਨ ਦੀ ਸਰਕਾਰ ਨੂੰ ਵੀ ਤੇ ਰਾਜਸਥਾਨ ਦੀ ਪੁਲਿਸ ਨੂੰ ਵੀ, ਘਰਾਂ ਤੇ ਰਿਸੀਵਰ ਨਹੀਂ ਲੱਗਦੇ ਹੁੰਦੇ। ਘਰ ਜਿਹੜੇ ਆ ਗੁਰੂ ਘਰਾਂ ਦੇ ਵਿੱਚ ਵੀ ਇਹ ਪ੍ਰਬੰਧ ਇਹੋ ਜਿਹੇ ਨਹੀਂ ਚਾਹੀਦੇ। ਤੇ ਜੇ ਐਮਐਲਏ ਇਹ ਵਿਰ ਵਿਰ ਕੇ ਕਹੇ ਜਾਂ ਉਹਨਾਂ ਨੂੰ ਆਪਣੇ ਮੰਤਰੀਆਂ ਨੂੰ ਨਾਲ ਲੈ ਕੇ ਕਿ ਇਹ ਤਾਂ ਇੱਕ ਹਾਲੇ ਸ਼ੁਰੂਆਤ ਕੀਤੀ, ਅਸੀਂ ਹੋਰ ਸਥਾਨਾਂ ਤੇ ਵੀ ਇਹੋ ਜਿਹੇ ਕਾਰਜ ਕਰਾਂਗੇ, ਤੇ ਮੈਂ ਸਮਝਦਾ ਫਿਰ ਧਰਮ ਨਿਰਪੱਖਤਾ ਇਸ ਮੁਲਕ ਦੀ ਭਲੀ ਭਾਂਤ ਸਾਰਿਆਂ ਨੂੰ ਚੇਤੇ ਆਉਣੀ ਚਾਹੀਦੀ ਹੈ। ਇਸ ਦੇਸ਼ ਦੀ ਆਜ਼ਾਦੀ ਲਈ ਇਹ ਗੁਰੂ ਘਰਾਂ ਦਾ ਬਹੁਤ ਵੱਡਾ ਯੋਗਦਾਨ ਸੀ। ਸੋ ਰਾਜਸਥਾਨ ਦੀ ਸਰਕਾਰ ਨੂੰ ਵੀ ਤੇ ਉੱਥੋਂ ਦੀ ਲੋਕਲ ਜਿਹੜੀ ਆਪਣੇ ਐਡਮਿਨਿਸਟ੍ਰੇਸ਼ਨ ਹੈ, ਉਹਨੂੰ ਬੇਨਤੀ ਕਰਦਾ ਕਿ ਰਿਸੀਵਰ ਤੁਰੰਤ ਜਿਹੜਾ ਵਾਪਸ ਲਓ ਤੇ ਇਹਦਾ ਪ੍ਰਬੰਧ ਸਿੱਖਾਂ ਦੇ ਹੱਥ ਵਿੱਚ ਕਰੋ। ਸਿੱਖ ਕੌਣ ਆ? ਕਿਉਂਕਿ ਉਹ ਬੀਬੀ ਵਿਚਾਰੀ ਲੰਬੇ ਅਰਸੇ ਦੀ ਉੱਥੇ ਸੇਵਾ ਕਰਦੀ ਗੁਰੂ ਘਰ ਦੇ ਵਿੱਚ, ਤੇ ਇਹੋ ਜਿਹੇ ਕਾਰਜ ਨਾ ਕਰੋ ਜਿਹਦੇ ਨਾਲ ਫਿਰ ਸਿੱਖਾਂ ਦੇ ਵਿੱਚ ਜਿਹੜੀ ਆ ਉਹ ਬੇਵਿਸ਼ਵਾਸੀ ਜਿਹੀ ਪੈਦਾ ਹੁੰਦੀ ਆ। ਸੋ ਮੈਂ ਜਿੱਥੇ ਘਟਨਾ ਦੇ ਜਿਹੜੇ ਦੋਸ਼ੀ ਉਹਨਾਂ ਦੀ ਜਿੰਨੇ ਵੀ ਨਾਮਜ਼ਦ ਆ ਗ੍ਰਿਫਤਾਰ ਤੁਰੰਤ ਕੀਤੇ ਜਾਣ ਤੇ ਪ੍ਰਬੰਧ ਜਿਹੜਾ ਆ ਉਹ ਮੁੜ ਬੀਬੀ ਦੇ ਹੱਥਾਂ ਦੇ ਵਿੱਚ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।